ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਤਿੰਨੇ ਹੀ ਆ ਗਈਆਂ ਤਾਜ਼ੀਆਂ ਸੂਈਆਂ ਬਈ। ਦੋ ਦੇ ਮਗਰ ਬੱਚੇ ਆ ਗਏ ਵੱਛੀਆਂ, ਇੱਕ ਦੇ ਮਗਰ ਆ ਗਿਆ ਬੱਸਾ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈਗਾ ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਬਾਈ ਡਾਕਟਰ ਸਤਿ ਸ੍ਰੀ ਅਕਾਲ।
ਹੋਰ ਠੀਕ ਹੋ ਬਾਈ ਜੱਗੂ?
ਬਹੁਤ ਵਧੀਆ ਬਾਈ ਡਾਕਟਰ, ਕੰਮਕਾਰ ਬਹੁਤ ਵਧੀਆ ਬਾਈ,
ਕਿਵੇਂ ਚੱਲਦਾ ਕੰਮ ਕਾਰ? ਠੀਕ ਆ। ਤੇ ਭਾ ਫਿਰ ਅੱਜ ਵੀ ਜਾਇਜ਼ ਹੀ ਹੋਣਗੇ?
ਜਾਇਜ਼ ਹੀ ਹੁੰਦੇ ਆਪਣੇ ਡਾਕਟਰ, ਤੈਨੂੰ ਪਤਾ ਹੀ।
ਠੀਕ ਆ। ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਮ ਜੱਗੂ ਆ, ਪਿੰਡ ਭਾਈਰੂਪਾ, ਤਹਿਸੀਲ ਫੂਲ ਆ, ਜ਼ਿਲ੍ਹਾ ਬਠਿੰਡਾ।
ਹੂੰ ਜ਼ਿਲ੍ਹਾ ਬਠਿੰਡਾ। ਠੀਕ ਆ। ਨੇੜੇ ਪਿੰਡ ਕਿਹੜਾ ਰਹਿ?
ਭਗਤ ਆ ਗਿਆ ਬਾਈ, ਸਲਾਦਪੁਰ ਆ ਗਿਆ, ਇਧਰ ਗਿੱਲਾਂ ਵਾਲਾ, ਵਿਚਾਲੇ ਪਿੰਡ ਆਪਣਾ।
ਹੂੰ ਠੀਕ ਆ। ਕੰਟੈਕਟ ਨੰਬਰ ਬੋਲ ਦਿਓ ਜੱਗੂ।
ਨੜਿਨਵੇਂ ਇੱਕ ਅੜਤਾਲੀ ਤਿਹੱਤਰ ਚਾਰ ਪੱਚੀ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਜੱਗੂ ਸਭ ਤੋਂ ਪਹਿਲਾਂ ਜੇ ਗੱਲ ਕਰੀਏ ਆਗੇ ਗਰਮੀਆਂ ਦੇ ਤੋਹਫੇ ਬਾਈ, ਹਨਾ?
ਹਾਂ, ਗਰਮੀਆਂ ਦੇ ਤੋਹਫੇ ਆ ਬਾਈ, ਬਾਕੀ ਸੀਲ ਠੰਡੀਆਂ ਤਾਜ਼ੀਆਂ ਸੂਈਆਂ ਹੋਈਆਂ।
ਹੂੰ ਸੀਲ ਠੰਡੀਆਂ ਬਾਈ ਕਹਿੰਦਾ, ਤਾਜ਼ੀਆਂ ਸੂਈਆਂ। ਜਿਹੜੀ ਪਹਿਲੇ ਨੰਬਰ ਤੇ ਆ ਵੈੜ ਦੇਖ ਰਿਹਾ, ਫੁੱਲ ਸ਼ੈਨਿੰਗ ਵਾਲੀ ਤੇ ਫੁੱਲ ਵੱਡੀ, ਕਿਹੜਾ ਸੂਆ ਸੂਈ ਹੈ ਜੱਗੂ?
ਇਹ ਬਾਈ ਦੂਜਾ ਸੂਆ ਗਈ, ਇਹ ਕੱਲ ਰਾਤ ਤੜਕੇ ਸੂਈ ਆ, ਬੌਲੇ ਚ ਆ, ਤਿੰਨਾਂ ਦੀਆਂ ਕੰਪਲੀਟ ਆ।
ਕਦੋਂ ਸੂਈ ਹੈ? ਕੱਲ ਤੜਕੇ ਸੂਈ ਆ। ਜੇਰਾਂ ਜੇਰਾਂ ਤਿੰਨਾਂ ਦੀਆਂ ਓਕੇ ਆ। ਠੀਕ ਆ। ਬੋਲੇ ਚ ਆ, ਜੇਰਾਂ ਤਿੰਨਾਂ ਦੀਆਂ ਕੰਪਲੀਟ ਆ। ਕਿੰਨਾ ਬੋਲਾ ਕੱਢਿਆ ਹੋਇਆ ਜੱਗੂ?
ਬੌਲਾ ਬਾਈ ਆਪਾਂ ਕੱਢਿਆਗਾ ਕੱਲ ਤੜਕੇ ਚੋਈ ਆ ਇਹ, ਠੀਕ ਆ, ਚਾਰ ਪੰਜ ਕਿਲੋ ਤੜਕੇ ਕੱਢਿਆ, ਹੱਥ ਨੇ ਕੱਢਿਆ ਪੰਜ।
ਹੂੰ ਤੇ ਜੱਗੂ ਕੀ ਰਿਕਾਰਡ ਰਿਹਾ ਪਿਛਲੇ ਸੂਏ ਦਾ?
ਰਿਕਾਰਡ ਬਾਈ ਅਠਾਰਾਂ ਉੱਨੀ ਕਿਲੋ ਦਾ ਦੱਸ ਦਿਓ ਯਾਰ।
ਐਤਕੀ ਫਿਰ ਕਿੰਨੀ ਉਮੀਦ ਕਰ?
ਐਤਕੀ ਆਪਾਂ ਸਤਾਰਾਂ ਅਠਾਰਾਂ ਦੀ ਉਮੀਦ ਕਰਕੇ ਦਿੰਨੇ ਆਪਾਂ, ਜੇ ਸੇਬ ਵਾਲੇ ਥਾਂ ਉੱਠ ਗਈ।
ਤੇ ਬਾਕੀ ਜੇ ਲੇਵੇ ਦੀ ਗੱਲ ਕਰੀਏ ਤਾਂ ਖੜੀ ਆ ਪੰਡ ਬੰਨੀਆਂ ਨਾ।
ਹਾਂ ਮਾ ਪੂਰੀ ਲੈ, ਠੰਡੀ ਠੁੰਡੀ ਲੈ।
ਹੂੰ ਸਹੀ ਗੱਲ ਆ। ਲੈ ਠੰਡੀ ਸੀਲ ਦੇਖੋ ਫੁੱਲ ਆ, ਥਣ ਚੈੱਕ ਕਰੋ, ਮੁੱਠੀ ਵਾਲਾ ਥਣ, ਨਾੜਾ ਨੂੜਾ ਲੇਵੇ ਤੇ ਫੁੱਲ ਚੰਗੀਆਂ।
ਹਾਂ
ਬੱਚਾ ਜੱਗੂ ਬੱਸੀ ਲੈ ਬਾਈ, ਬੱਚੇ ਦੀ ਕੁਆਲਿਟੀ ਚੈੱਕ ਕਰੋ, ਕਿਆ ਬਾਤ ਆ, ਮਾਰ ਗਿਆ।
ਮਗਰ ਬੱਸੀ ਆ ਗਈ ਬਾਈ, ਜਮਾ ਦੇਖ ਬੱਸੀ ਵੀ ਆਪਦੀ ਮਾਂ ਵਰਗੀ ਹੈ ਲੈ।
ਸਹੀ ਗੱਲ ਆ।
ਹਾਂ ਜਮਾ ਕਾਲੀ ਸਾਹ ਪੂਰੀ ਬਰੀਡ ਦੀ ਹੈ।
ਬਰੀਡ ਚੈੱਕ ਕਰੋ ਬੱਚੇ ਦੀ, ਇੱਕ ਨੰਬਰ ਬਰੀਡ ਆ ਗਈ ਹੈ ਨਾ ਬੱਚੇ ਦੀ, ਕਿਆ ਬਾਤ।
ਹਾਂ ਨਾੜੂਆ ਨਾਲ ਆ ਦੇਖ ਲਓ ਬਾਈ।
ਹੂੰ ਨਾੜੂਆ ਬਾਈ ਜਮਾ ਲਾ ਪਿਆ, ਕੱਚਾ ਪਿਆ ਗਾ ਨਾਲ ਆਗਾ।
ਹਾਂ
ਲੇਵੇ ਦੀ ਤੁਸੀਂ ਫੀਲਿੰਗ ਚੈੱਕ ਕਰੋ।
ਮੰਨ ਲੈ ਇਹਨੂੰ ਇੱਕ ਦਿਨ ਅੱਜ ਹੋਇਆਗਾ,
ਹੂੰ ਅੱਜ ਇੱਕ ਦਿਨ ਹੋਇਆ ਬਾਈ, ਮੰਨ ਕੇ ਚੱਲੋ, ਕਿਆ ਬਾਤ ਆ ਬਾਈ।
ਕੱਲ ਇਸ ਵੇਲੇ ਸੂਈ ਆ ਇਹ। ਹਾਂ
ਤੇ ਜੇ ਕੋਈ ਖੋਲੀ ਮੜੀ ਤੋਰ ਦਈਏ ਬਾਈ। ਕੱਦ ਬਾਈ ਬਹੁਤ ਚੰਗਾ, ਬਰੀਡ ਆ, ਮੰਨ ਕੇ ਚੱਲੋ ਬਹੁਤ ਚੰਗੀਆਂ ਗਰਮੀਆਂ ਦਾ ਕੀ ਤੋਹਫਾ।
ਬਾਈ ਸੋਟੀ ਨਾ ਮੰਨ ਕੇ ਆਇਓ, ਫੁੱਲ ਕੱਦ ਦੀ ਆ।
ਮੈਂ ਕਹਿਣਾ ਜੱਗੂ ਪਲੀ ਵੀ ਬਹੁਤ ਆ ਯਾਰ।
ਹਾਂ ਫੁੱਲ ਪਲੀ ਵੀ ਆ, ਠੀਕ ਆ ਨਾ।
ਬਾਕੀ ਲਿੱਸੀ ਲਾਮੀ ਨੀ, ਲੋਈ ਆ, ਪਲੀ ਵੀ ਆ, ਬੱਚਾ ਵੀ ਵੱਸੀ ਨੂੰ ਜਨਮ ਦਿੱਤਾ ਬਾਈ।
ਹਾਂ ਹਾਂ ਸਾਰੀਆਂ ਗੱਲਾਂ ਬਾਈ।
ਸਾਰੀਆਂ ਗੱਲਾਂ ਹੀ ਰਲ ਗਈਆਂ ਕਿ ਨਹੀਂ ਜੱਗੂ? ਤੇ ਜੱਗੂ ਚਵਾਈ ਕਿਵੇਂ ਲੱਗੀ ਆ ਬਾਈ?
ਕਿ ਕਿਵੇਂ ਚਵਾਈ ਬਾਈ ਇੱਕ ਨੰਬਰ ਹੈਗੀ, ਤੈਨੂੰ ਪਤਾ ਹੀ ਆ ਆਪਣਾ, ਚਵਾਈ ਨਹੀਂ ਆਪਾਂ ਮਾੜੀ ਲੈਂਦੇ।
ਚਵਾਈ ਕਿਵੇਂ ਲੱਗੀ ਆ ਪਹਿਲਾਂ ਤਾਂ? ਠੀਕ ਆ। ਹੂੰ ਤੇ ਜੱਗੂ ਮੁੱਲ ਫਿਰ ਪਹਿਲਾਂ ਵੀ ਦੇਣ ਲੈਣ ਜੇ ਹੁੰਦਾ, ਤੇ ਮੁੱਲ ਅੱਜ ਵੀ ਦੱਸ ਦੇ ਵੀ ਕਿੰਨਾ ਰਹੂ ਇਹਦਾ।
ਯਾਰ ਬਾਈ ਬਾਹਰ ਤਾਂ ਬਹਿੜਾ ਤੁਹਾਨੂੰ ਪਤਾ ਹੀ ਹੈ ਕੀ ਮੁੱਲ ਕਰੀ ਜਾਂਦੇ।
ਹੂੰ
ਇਹੋ ਜਿਹੀਆਂ ਬਹਿੜਾ ਸੱਠ ਪੈਂਹਠ ਮੰਗੀ ਜਾਂਦੇ।
ਹਾਂ ਠੀਕ ਆ।
ਆਪਾਂ ਨਾ ਤਾਂ ਸੱਠ ਮੰਗਣਾ, ਨਾ ਪਚਵੰਜਾ, ਇਕਵੰਜਾ ਹਜ਼ਾਰ ਦੀ ਬੈਠ ਦੇ ਦਾਂਗੇ।
ਹਾਂ, ਚੱਕੋ ਬਾਈ, ਇਕਵੰਜਾ ਹਜ਼ਾਰ ਦੀ ਬੈੜ ਬਾਈ ਕਹਿੰਦਾ ਤੁਹਾਨੂੰ ਦੇ ਦਿਆਂਗੇ। ਬਾਕੀ ਫਿਟਿੰਗ ਵਗੈਰਾ ਚੈੱਕ ਕਰ ਸਕਦੇ ਹੋ ਥੱਲੇ ਤੋਂ ਲੈ ਕੇ ਤਾਂ।
ਸੌ ਰੁਪਿਆ ਸੋੜ ਹੀ ਹੋਣੀ ਹੈ ਬਾਈ ਯਾਰ।
ਠੀਕ ਆ, ਸੌ ਰੁਪਿਆ ਬਾਈ ਕਹਿੰਦਾ ਸੋੜ ਹੀ ਹੋ ਜਾਣੀ ਆ।
ਹਾਂ
ਧਾਰਾ ਮਾਰੋਗੇ ਬਾਈ ਜੱਗੂ?
ਹਾਂ ਬਾਈ, ਧਾਰਾ ਮਾਰਾਂ।
ਠੀਕ ਆ, ਧਾਰਾ ਮਾਰ ਦੋ। ਬੱਚਾ ਵੀ ਬਹੁਤ ਚੰਗਾ ਪਾਇਆ ਬਾਈ, ਬੱਸੀ ਬਹੁਤ ਵੱਡੀ ਆ ਦੇਖਣ ਨੂੰ ਜੇ ਗੱਲ ਕਰੀਏ ਕਿ ਨਹੀਂ ਜੱਗੂ?
ਹਾਂ ਦੇਖ ਲੈ।
ਲੈ ਬਾਈ ਠੰਡੀ ਸੀਲ ਦੇਖੋ, ਬਾਈ ਨੇ ਨਿਆਣਾ ਪਾਤਾ, ਕੋਈ ਚੱਕਰ ਨਹੀਂ। ਜੱਗੂ ਮੈਂ ਕਹਿਣਾ ਬਾਹਲੀ ਸੌਸੀ ਲਾ ਨਾ।
ਹਾਂ ਬਾਈ ਯਾਰ ਪੂਰੀ, ਕੋਈ ਵਾਸਤਾ ਹੀ ਨਹੀਂ ਯਾਰ।
ਬਾਕੀ ਬਾਈ ਐ ਮੰਨਿਓ ਵੀ ਇਕਵੰਜਾ ਹਜ਼ਾਰ ਤੁਹਾਨੂੰ ਇੱਕ ਨਹੀਂ ਅੱਜ ਬਾਈ ਦੋ ਦੇ ਰਿਹਾ, ਇੱਕ ਬੱਚਾ ਵੀ ਤਿਆਰ ਆ ਕਿ ਨਹੀਂ ਬਾਈ?
ਹਾਂ ਮਗਰ ਬੱਸੀ ਆ ਬਾਈ, ਜਮਾ ਪਿਓਰ ਆ ਗਈ।
ਹੂੰ, ਮਗਰ ਬੱਚਾ ਆ ਗਿਆ ਤੇ ਮਗਰ।
ਹੁਣ ਆਪਾਂ ਨੂੰ ਇਹ ਚੱਲ ਟੀਕੇ ਟੂਕੇ ਦਾ ਤਾਂ ਪਤਾ ਨਹੀਂ ਕਹਦਾ, ਯਾਨੀ ਕਿ ਚੰਗੀ ਆ, ਛੋਟੇ ਕੰਨ ਦੀ ਆ।
ਹੂੰ ਸਹੀ ਗੱਲ ਆ ਬਾਈ, ਬਰੀਡ ਇੱਕ ਨੰਬਰ ਆ ਗਿਆ।
ਹਾਂ ਹਾਂ
ਬੱਚਾ ਆਪਦੀ ਮਾਂ ਨਾਲੋਂ ਦੋ ਕਦਮ ਅੱਗੇ ਆਊ।
ਅੱਗੇ ਹੈਗਾ। ਲੈ ਬਾਈ
ਬਾਕੀ ਲੱਤਾਂ ਆਪਾਂ ਤੁਹਾਨੂੰ ਚੈੱਕ ਕਰਵਾ ਨਾ ਲੈ। ਜੇ ਕੋਈ ਬਾਹਲੀ ਚੰਗੀ ਚਵਾਈ ਆ ਹਨਾ।
ਲੈ,
ਕਿਆ ਬਾਤ ਆ ਬਾਈ, ਮੋਟੀ ਮੋਟੀ ਚਵਾਈ ਆ, ਵਰਦੀ ਆ।
ਬੌਲਾ ਦੇਖ ਲੈ ਬਾਈ।
ਹੂੰ, ਕਿਆ ਬਾਤ ਆ, ਜਮਾ ਨਿਰਾ ਬਾਈ ਬੋਲਾ ਹੀ ਆਉਂਦਾ। ਬਾਕੀ ਮੌਜ ਨਾਲ ਖੜੀ ਆ, ਕੋਈ ਲੱਤ ਨਹੀਂ ਕੋਈ ਛੱਡ ਨਹੀਂ। ਠੰਡੀ ਸੀਲ ਦੇਖੋ ਯਾਰ, ਫੁੱਲ ਆ ਗਈ।
ਨਾ ਨਾ ਯਾਰ ਬਾਈ,
ਨਾੜਾਂ ਨੂੜਾਂ ਨਾ ਲੇਵੇ ਦੀ ਗੱਲ ਕਰੀਏ ਫੁੱਲ ਚੰਗੀਆਂ ਲੈ, ਕਿਆ ਬਾਤ ਆ। ਹੂੰ, ਫੁੱਲ ਚੰਗੀ ਚਵਾਈ ਆ, ਬਾਕੀ ਠੰਡੀ ਸੀਲ ਵੀ ਫੁੱਲ ਆ। ਮੁੱਲ ਬਾਈ ਨੇ ਜਮਾ ਇਹਦਾ ਜਾਇਜ਼ ਰੱਖਿਆ।
ਜੈ ਜੀ ਹੁੰਦੇ ਯਾਰ ਆਪਣੇ ਡਾਕਟਰ, ਤੈਨੂੰ ਪਤਾ ਹੈਗਾ।
ਹੂੰ, ਸਹੀ ਗੱਲ ਆ। ਜੇ ਕੋਈ ਸੂਆ ਨਹੀਂ ਮੰਨਿਆ ਨਾ।
ਜਮੇ ਨਹੀਂ ਮੰਨਿਆ ਬਾਈ ਯਾਰ।
ਹੂੰ, ਕਿਆ ਬਾਤ ਆ ਬਾਈ। ਤੇ ਜੱਗੂ ਅੱਗੇ ਦੋ ਨੰਬਰ ਤੇ ਬਾਈ ਇਹ ਕਿਹੜੀ ਆ ਗਈ?
ਇਹ ਵੀ ਦੂਜਾ ਸੂਏ ਬਾਈ।
ਕਿਹੜੀ ਬਰੀਡ ਆ ਗਈ ਬਾਈ ਇਹ?
ਇਹ ਹੈਰ ਸਹਿਰ ਦਾ ਬਾਈ ਵਿੱਚ ਉਹ ਆ ਗਈ, ਕ੍ਰਾਸ ਆ ਜਰਸੀ ਦੀ।
ਠੀਕ ਆ, ਮਤਲਬ ਕਿ ਮਿਕਸ ਆ ਗਈ ਸਾਰੇ ਦੀ।
ਹਾਂ ਹਾਂ ਮੈਕਸ ਹੀ ਆ ਗਈ।
ਹੂੰ, ਕਿਹੜਾ ਸੂਆ ਸੂਈ ਆ ਜੱਗੂ?
ਇਹ ਦੂਜਾ ਸੂਆ ਬਾਈ, ਇਹ ਵੀ ਕੱਲ ਹੀ ਸੂਈ ਆ।
ਕਦੋਂ ਸੂਈ ਆ ਇਹ? ਵੀ ਕੱਲ ਹੀ ਸੂਈ ਆ।
ਹਾਂ ਇਹਦੇ ਮਗਰ ਵੀ ਬੱਸੀ ਆ ਗਈ ਬਾਈ।
ਬੱਚਾ ਕੀ ਆ ਗਿਆ? ਬੱਸੀ ਦੀ ਕੁਆਲਿਟੀ ਚੈੱਕ ਕਰੋ ਯਾਰ, ਮੈਂ ਕਹਿਣਾ ਕਿਆ ਬਾਤ ਹੈ, ਇੱਕ ਨੰਬਰ ਬਰੀਡ ਦਾ ਬੱਚਾ ਆ ਗਿਆ।
ਹਾਂ ਹਾਂ ਹਾਂ
ਕਿਆ ਬਾਤ ਆ, ਪਲੀ ਵੀ ਦੇਖੋ ਬੱਸੀ। ਬੱਚੇ ਦਾ ਮੈਂ ਕਹਿਣਾ ਦੋਵਾਂ ਤਿੰਨਾਂ ਦੇ ਛੋਟੇ ਹਨਾ ਬਹੁਤ।
<laughs> ਇੱਕ ਦੂਜੇ ਨੂੰ ਮਾਰ ਪਾਉਂਦੀਆਂ ਬਾਈ ਯਾਰ।
ਹੂੰ, ਸਹੀ ਗੱਲ ਆ।
ਹਾਂ
ਤੇ ਜੱਗੂ ਕਿੰਨਾ ਬੋਲਾ ਫਿਰ ਇਹਦੇ ਥੱਲੋਂ ਕੱਢਿਆ?
ਬੌਲਾ ਵੀ ਇੰਨਾ ਹੀ ਆ ਬਾਈ, ਇਹਦੇ ਵੀ ਨੌ ਦਸ ਕਿਲੋ ਬੌਲਾ ਹੈਗਾ।
ਠੀਕ ਆ, ਕਿੰਨਾ ਦੁੱਧ ਕਰ ਜੂ ਐਸਟੀਮੇਟ ਦਾ?
ਹਾਂ ਇਹ ਬਾਈ ਪੰਦਰਾਂ ਤੋਂ ਸੋਲਾਂ ਕਿਲੋ ਦੁੱਧ ਪਿਆ ਜੀ।
ਠੀਕ ਆ,
ਜੇ ਕੋਈ ਚੰਗੀ ਸੇਵਾ ਵਾਲੇ ਥਾਂ ਉੱਠ ਗਈ ਅਠਾਰਾਂ ਕਿਲੋ ਵੀ ਪਿਆ ਜੀ।
ਠੀਕ ਆ ਬਾਈ।
ਕਿਉਂ ਥਾਣ ਥੁਣ ਬਹੁਤ ਚੰਗਾ ਹੈਗਾ।
ਥਣਾ ਦੀ ਕੁਆਲਿਟੀ ਬਾਈ ਚੈੱਕ ਕਰੋ, ਇੱਕ ਨੰਬਰ ਥਣਾ ਆ ਗਿਆ, ਬਹੁਤ ਸੋਹਣਾ ਮੁੱਠੀ ਵਾਲਾ ਥਣਾ, ਨਾੜਾਂ ਨੂੜਾਂ ਹਵਾਨੇ ਦੀ ਗੱਲ ਕਰੀਏ ਬਹੁਤ ਚੰਗਾ ਆ ਗਿਆ।
ਲੈ ਹਾਂ ਊਂ ਠੰਡੀ ਹੈਗੀ ਲੈ।
ਪੀੜੀ ਦੇ ਭਾਵੇਂ ਵਰਗਾ ਥਣਾ ਨਾ, ਬੜਾ ਚੰਗਾ।
ਹਾਂ ਲੈ ਲੇਵਾ ਲੂਆ ਦੇ ਲੈ।
ਲੈ ਫੀਟਿੰਗ ਵਗੈਰਾ ਬਾਈ ਚੈੱਕ ਕਰ ਸਕਦੇ ਹੋ, ਬਾਹਲੀ ਚੰਗੀ ਆ।
ਹੂੰ ਹਾਂ ਬਾਕੀ ਠੰਡੀ ਸੀ ਲੈ ਬਾਈ ਯਾਰ।
ਫੀਟਿੰਗ ਨਹੀਂ ਮਿਲਣੀ ਇਹ ਜਿਹੀ ਲੇਵੇ ਦੀ ਹਨਾ।
ਲੈ
ਲੈ ਕਿਆ ਬਾਤ ਆ, ਚਾਹੇ ਥੱਲੇ ਦੀ ਲੰਘ ਜਾਓ ਹਨਾ, ਕੋਈ ਚੱਕਰ ਹੀ ਨਹੀਂ।
ਹਾਂ ਆਪਾਂ ਠੰਡੀ ਲਿਆਉਂਦੇ ਆ ਯਾਰ,
ਹੂੰ, ਖੋਲ ਦੇ ਜੱਗੂ ਇਹਨੂੰ ਵੀ ਬਾਈ, ਤੋਰ ਦੇ ਖੋਲ ਕੇ।
ਕਿਉਂ ਆਪਾਂ ਨੂੰ ਜ਼ਿਆਦਾਤਰ ਬਾਈ ਆਪਦੀਆਂ ਆਪਣੀਆਂ ਭੈਣਾਂ ਦਾ ਹੀ ਫੋਨ ਆਉਂਦਾ।
ਠੀਕ ਆ,
ਹਾਂ ਆਪਾਂ ਤੋਂ ਬੰਦਾ ਘੱਟ ਬਹੁਤ ਘੱਟ ਖਰੀਦਦਾ ਗਾ।
ਠੀਕ ਹੈ ਬਾਈ।
ਹਾਂ
ਬਾਕੀ ਬਰੀਡ ਇਹ ਵੀ ਬਾਈ ਇੱਕ ਨੰਬਰ ਆ ਗਈ, ਸ਼ੈਨਿੰਗ ਵਾਲੀ ਆ ਗਈ ਥੋੜੀ ਜਿਹੀ, ਮੰਨ ਕੇ ਚੱਲੋ ਵੀ ਪਤਲੇ ਸਰੀਰ 'ਚ ਤਾਂ ਹੈਗੀ ਆ ਕਿ ਨਹੀਂ ਜੱਗੂ?
ਹਾਂ ਹਾਂ ਉਹ ਉਨੀ ਨੀ ਗੀ।
ਹੂੰ, ਵੀ ਮਤਲਬ ਕਿ ਫਿੱਟ ਜਿਹਾ ਸਰੀਰ ਆ ਗਿਆ ਜਿਹਨੂੰ ਆਪਾਂ ਕਹਿ ਦਈਏ।
ਹਾਂ ਹਾਂ
ਬਾਕੀ ਸੂਆ ਵਾ ਪਸ਼ੂ ਸੂਆ ਮੰਨਦਾ ਹੀ ਆ ਚਲੋ।
ਹਾਂ ਮੰਨਦੇ ਹੀ ਆ ਬਾਈ, ਇੱਕ ਦਿਨ ਹੋਇਆ ਯਾਰ ਇਹਨਾਂ ਨੂੰ।
ਹੂੰ, ਇੱਕ ਦਿਨ ਹੋਇਆ ਸੂਈ ਨੂੰ।
ਇਹ ਕੱਲ ਪੰਜ ਸਾਢੇ ਪੰਜ ਵਜੇ ਸੂਈਆਂ ਆਈਆਂ।
ਤੇ ਜੱਗੂ ਇਹਦਾ ਮੁੱਲ ਬਾਈ ਫਿਰ ਕੀ ਰਹੂ?
ਇਹ ਜੋ ਪੰਜਾਹ ਪੰਜਾਹ ਚੋਂ ਹਜ਼ਾਰ ਰੁਪਇਆ ਛੱਡ ਦਾਂਗੇ, ਪਚਵੰਜਾ ਕਰਾ ਲੈਣ, ਸੱਠ ਕਰਾ ਲੈਣ,
ਪੰਜਾਹ ਚੋਂ ਪਚਵੰਜਾ ਕਰਾ ਲਓ, ਸੱਠ ਕਰਾ ਲਓ, ਪੰਜਾਹ ਹਜ਼ਾਰ ਚੋਂ ਹਜ਼ਾਰ, ਉਣੰਜਾ ਹਜ਼ਾਰ।
ਉਣੰਜਾ ਹਜ਼ਾਰ ਦੀ ਬੈਠ ਦੇ ਦਾਂਗੇ, ਸੌ ਰੁਪਇਆ ਛੋਟ ਕਰਾਂਗੇ।
ਠੀਕ ਹੈ, ਉਣੰਜਾ ਹਜ਼ਾਰ ਦੀ ਬਾਈ ਕਹਿੰਦਾ ਆਪਾਂ ਦੇ ਦਿਆਂਗੇ ਬਾਈ। ਥਣਾਂ ਦਾ ਸਾਈਜ਼ ਚੈੱਕ ਕਰ ਸਕਦੇ ਹੋ, ਬਾਹਲਾ ਚੰਗਾ ਗਾ, ਇੱਕੋ ਜਿਹਾ ਸਾਈਜ਼ ਹੈਗਾ।
ਹੂੰ ਬਾਕੀ ਬਾਈ ਦੋ ਚੀਜ਼ਾਂ ਦਿੰਨੇ ਆ ਯਾਰ, ਹਨਾ।
ਹੂੰ, ਸਹੀ ਗੱਲ ਆ ਬਾਈ।
ਹਾਂ
ਤੇ ਧਾਰਾਂ ਬਾਈ ਇਹਦੀਆਂ ਮਾਰੋ ਮਾਰੋਗੇ। ਲੈ ਬਾਈ ਠੰਡੀ ਸੀਲ ਦੇਖੋ, ਫੁੱਲ ਠੰਡੀ ਸੀਲ ਆ, ਚਵਾਈ ਇੱਕ ਨੰਬਰ ਆ ਜੱਗੂ, ਹਨਾ?
ਹਾਂ ਬਾਈ, ਚਵਾਈ ਮਾੜੀ ਨਹੀਂ ਲੈਂਦੇ ਯਾਰ ਬਾਈ ਆਪਾਂ।
ਕਿਆ ਬਾਤ ਆ ਬਾਈ, ਮੋਟੀ ਮੋਟੀ ਚਵਾਈ ਲੱਗੀ ਆ, ਸਹੀ ਗੱਲ ਆ, ਬਹੁਤ ਚੰਗੀ ਚਵਾਈ ਲੱਗੀ ਆ।
ਲੈ
ਲੈ ਮੋਟੀ ਮੋਟੀ ਚਵਾਈ ਆ, ਵਰਦੀ ਆ ਥੱਲੇ, ਹਨਾ, ਖੜਕਾ ਕਰਦੀ ਆ, ਪਤਾ ਲੱਗਦਾ ਅਸਲ ਵਿੱਚ ਚਵਾਈ ਦਾ।
ਹੂੰ
ਨਾੜਾਂ ਨੂੜਾਂ ਦੇਖੋ ਬਾਈ ਲੇਵੇ ਤੇ ਫੁੱਲ ਚੰਗੀਆਂ ਆਈਆਂ।
ਉਹ ਦੂਜਾ ਵੀ ਚੁੰਗੀ ਜਾਂਦਾ ਦੇਖ, ਠੰਡੀ ਸੀਲ ਦਾ ਫੁੱਲ ਆ ਯਾਰ,
ਹੂੰ, ਦੂਜਾ ਚੰਗੀ ਜਾਂਦਾ ਬੱਚਾ। ਹੂੰ, ਕਿਆ ਬਾਤ ਆ। ਮੁੱਲ ਵੀ ਬਾਈ ਨੇ ਜਾਇਜ਼ ਕੀਤਾ, ਉਣੰਜਾ ਹਜ਼ਾਰ ਦੀ ਬਾਈ ਕਹਿੰਦਾ ਆਪਾਂ ਅੱਜ ਦੇਣ ਲੈਣ ਕਰਤਾ।
ਬੈਠ ਦੇ ਦੇਣੀ ਆ ਬਸ।
ਸਹੀ ਗੱਲ ਆ ਬਾਈ।
ਬਾਹਲਾ ਬਾਈ ਆਪਾਂ ਨੂੰ ਖਿੱਚ ਧੂ ਨਾ ਕਰਨ ਯਾਰ, ਹਨਾ।
ਠੀਕ ਆ ਬਾਈ। ਤੇ ਜੱਗੂ ਅੱਗੇ ਲਾਸਟ ਤੇ ਬਾਈ ਕਿਹੜਾ ਸੂਆ ਗਈ?
ਇਹ ਬਾਈ ਭਲੂਣ ਆ ਗਈ।
ਪਲੂਣ। ਕਿੰਨੇ ਦਿਨ ਹੋ ਗਏ ਸੂਈ ਨੂੰ?
ਹਾਂ,
ਕਿੰਨੇ ਦਿਨ ਹੋ ਗਏ ਜੱਗੂ ਸੂਈ ਨੂੰ?
ਇਹਨੂੰ ਬਾਈ ਹਫਤੇ ਦੇ ਵਿੱਚ ਵਿੱਚ ਹੋਊਗੀ।
ਕਿੰਨਾ ਦੁੱਧ ਆ ਹੁਣ?
ਦੁੱਧ ਬਾਈ ਨੌ ਦਸ ਕਿਲੋ ਕਹਿੰਦੇ ਆ, ਆਪਾਂ ਅੱਠ ਮੰਨ ਕੇ ਦੇਣੀ ਆ।
ਠੀਕ ਆ, ਕਰੀ ਮੜੀ ਜੀ ਗਾਹਾਂ ਨੂੰ ਅੱਗੇ ਤੇ। ਟੈਟ ਹਵਾਨੇ ਚ ਆ ਗਈ ਨਾ।
ਹਾਂ ਬਾਈ,
ਕਿਆ ਬਾਤ ਆ। ਥਣ ਪਾ
ਥਾਣ ਥੂਣ ਬਹੁਤ ਚੰਗਾ, ਠੰਡੀ ਸੀ, ਲੈ ਲੈ ਜਿਵੇਂ ਮਰਜ਼ੀ ਲੈ ਲੈ।
ਠੰਡੀ ਸੀਲ ਫੁੱਲ ਆ, ਥਣ ਦੇਖੋ ਬੜਾ ਕਮਾਲ ਆ, ਬਹੁਤ ਸੋਹਣਾ ਥਣ ਆ, ਪੂਰੀ ਵਿੱਥੀ ਦੇ ਥਣ ਲੱਗਿਆ ਵਾ।
ਹਾਂ
ਖੋਲਣੀ ਜੱਗੂ ਇਹਨੂੰ ਵੀ ਤੋਰੀ ਮਾੜਾ ਜਿਹਾ। ਬਾਕੀ ਬਾਈ ਕੱਦ ਪੱਖੋਂ ਜੇ ਕੋਈ ਵੀਰ ਆਊਗਾ ਛੋਟੀਆਂ ਨਾ ਮੰਨੋ, ਸਾਰੀਆਂ ਵੱਡੀਆਂ ਆ ਗਈਆਂ ਕਿ ਨਹੀਂ ਜੱਗੂ?
ਹਾਂ ਹਾਂ ਬਾਈ, ਕੱਦ ਦੀਆਂ ਫੁੱਲ ਆ ਗਈ।
ਹੂੰ, ਪ੍ਰਿੰਟ ਬਾਈ ਬਹੁਤ ਚੰਗਾ। ਬਾਕੀ ਜੇ ਗੱਲ ਕਰੀਏ ਲੇਵਾ ਚੰਗਾ ਹੋਣਾ ਚਾਹੀਦਾ, ਥਣ ਚੰਗਾ ਹੋਣਾ ਚਾਹੀਦਾ, ਸਾਰੀਆਂ ਦੇ ਥਣ ਚੰਗੇ, ਲੇਵੇ ਚੰਗੇ ਕਿ ਨਹੀਂ? ਬੱਚਾ ਜੱਗੂ ਬਸ ਬੱਸਾ ਆ ਗਿਆ।
ਇਹਦੇ ਮਗਰ ਬੱਸਾ ਆ ਗਿਆ ਬਾਈ।
ਠੀਕ ਆ, ਬੱਚਾ ਇਹਦੇ ਮਗਰ ਆ ਗਿਆ ਬਾਈ ਬੱਸਾ। ਤੇ ਜੱਗੂ ਪਹਿਲਾਂ ਤਾਂ ਐਂ ਦੱਸ ਵੀ ਇਹਦਾ ਮੁੱਲ ਕੀ ਰਹੂ ਦੇਣ ਲੈਣ?
ਮੁੱਲ ਜਮਾ ਦੇਖੀ ਜਾਈ, ਭੱਜਣ ਵਾਲਾ ਹੋਊਗਾ ਇਹ।
ਭੱਜਣ ਵਾਲਾ ਹੈ। ਠੀਕ ਆ, ਜਮਾ ਬਾਈ ਕਹਿੰਦਾ ਦੇਣ ਲੈਣ ਜਾਂ ਮੁੱਲ ਹੋਊਗਾ ਭੱਜਣ ਵਾਲਾ। ਕਿੰਨਾ ਦੁੱਧ ਪਾ ਦੂ ਐਸਟੀਮੇਟ?
ਬਾ ਐਸਟੀਮੇਟ ਬਾਈ ਬਾਰਾਂ ਤੇਰਾਂ ਕਿਲੋ ਪਿਆ ਜੂਗੀ ਯਾਰ।
ਠੀਕ ਆ ਬਾਈ,
ਹਾਂ,
ਕੀ ਮੁੱਲ ਰਹੂ ਜੱਗੂ ਫਿਰ?
ਮੁੱਲ ਆਪਾਂ ਨਾ ਤਾਂ ਇਹਦਾ ਪੰਤਾਲੀ ਹਜ਼ਾਰ ਕਰਨਾ, ਨਾ ਚਾਲੀ ਕਰਨਾ, ਚਾਲੀ ਚੋਂ ਪੰਜ ਸੌ ਰੁਪਏ ਛੱਡ ਜਾਂਗੇ।
ਹੂੰ, ਠੀਕ ਆ, ਚਾਲੀ ਚੋਂ ਪੰਜ ਸੌ ਮੰਨ ਕੇ ਚੱਲੋ ਵੀ।
ਹਾਂ, ਸਾਢੇ ਉਨਤਾਲੀ ਹਜ਼ਾਰ ਦੀ ਬੈਠ ਦੇ ਦਾਂਗੇ।
ਠੀਕ ਆ, ਸਾਢੇ ਉਨਤਾਲੀ ਦੀ ਬਾਈ ਕਹਿੰਦਾ ਬੈੜ ਆਪਾਂ ਅੱਜ ਦੇ ਦਿਆਂਗੇ। ਧਾਰਾਂ ਇਹਦੀਆਂ ਮਾਰੇਗਾ ਜੱਗੂ?
ਹਾਂ, ਧਾਰਾ ਮਾਰਾਂਗੇ ਬਾਈ, ਸਾਰੀਆਂ ਬੈੜਾਂ ਲੈਂਦੀਆਂ
ਮਾਰ ਦੋ ਬਾਈ। ਹੂੰ, ਜਿਵੇਂ ਮਰਜ਼ੀ ਨਿਆਣਾ ਪਾ ਕੇ ਬੈਠ।
ਊਂ, ਬਾਕੀ ਪਾਉਣਾ ਪਾਓ, ਨਹੀਂ ਪਾਉਣਾ ਨਾ ਪਾਓ, ਉਹ ਗੱਲ ਵੱਖਰੀ ਆ।
ਸਹੀ ਗੱਲ ਆ, ਉਹ ਵੱਖਰੀ ਗੱਲ ਆ ਬਾਈ।
ਹਾਂ
ਠੰਡੀਆਂ ਸੀਲ ਫੁੱਲ ਆ ਗਈਆਂ ਕਰਮਾਂ ਵਾਲੀਆਂ। ਤੇ ਚਵਾਈ ਆਪਾਂ ਇਹਦੀ ਵੀ ਚੈੱਕ ਕਰਵਾ ਨਾ। ਜੇ ਕੋਈ ਪਸਮਾ ਤੋਂ ਬਾਅਦ ਥਣ ਬੜਾ ਚੰਗਾ ਕੱਢਦੀ ਆ ਨਾ।
ਹਾਂ
ਲੈ ਬਾਈ ਚੈੱਕ ਕਰੋ, ਮੋਟੀਆਂ ਮੋਟੀਆਂ ਚਵਾਈਆਂ ਬਾਈ ਕਿ ਨਹੀਂ?
ਹਾਂ,
ਇਹ ਨਹੀਂ ਹੈਗਾ ਵੀ ਬਰੀਕ ਆ ਧਾਰ ਜਾਂ ਮਤਲਬ ਚੁੱਲ ਚੁੱਲ ਜੇ ਕਰੀ ਜਾਂਦੀਆਂ।
ਨਾ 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 ਨਾ।
ਹੂੰ, ਲੈ ਬਾਈ ਕਿਆ ਬਾਤ। ਬੱਚਾ ਆ ਗਿਆ ਬੱਚਾ ਮਗਰ ਬਾਈ, ਸੂਈ ਸਬਾਈ ਆ ਤੇ ਠੰਡੀ ਸੀਲ ਵੀ ਫੁੱਲ ਆ ਬਾਈ ਨੇ ਹੁਣ ਧਾਰਾਂ ਮਾਰਤੀਆਂ। ਤੇ ਮੁੱਲ ਸਾਢੇ ਉਨਤਾਲੀ ਹਜ਼ਾਰ ਦੀ ਬਾਈ ਕਹਿੰਦਾ ਆਪਾਂ ਦੇ ਦੇਣੀ। ਤੇ ਨਗ ਸੀਗੇ ਬਾਈ ਕੋਲੇ ਬਾਈ ਤਿੰਨ, ਆਪਾਂ ਤਿੰਨੇ ਹੀ ਦਿਖਾਤੇ। ਜੇ ਕਿਸੇ ਵੀਰ ਨੂੰ ਕੋਈ ਪਸੰਦ ਆਵੇ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ।